ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਇੱਕ ਵਾਰੀ ਇੱਕ ਲੜਕਾ ਹੁੰਦਾ ਜਿਹੜਾ ਸ਼ਹਿਰ ਆਪਦੇ ਮਾਂ-ਬਾਪ ਦੇ ਨਾਲ ਰਹਿੰਦਾ ਹੁੰਦਾ ਤੇ ਛੁੱਟੀਆਂ ਦੇ ਵਿੱਚ ਆਪਦੇ ਪਿੰਡ ਆਪਦੇ ਦਾਦਾ ਦਾਦੀ ਕੋਲ ਜਾਂਦਾ। ਜਿਹੜਾ ਉਹਦਾ ਦਾਦਾ ਹੁੰਦਾ, ਉਹ ਬੜਾ ਸਫਲ ਵਿਅਕਤੀ ਹੁੰਦਾ, ਉਹਨੂੰ ਜ਼ਿੰਦਗੀ ਦੇ ਵਿੱਚ ਕਾਫੀ ਤਜਰਬੇ ਹੁੰਦੇ ਆ। ਇਸੇ ਦੇ ਦੌਰਾਨ ਉਹ ਆਪਣੇ ਦਾਦੇ ਨੂੰ ਪੁੱਛਦਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੀ ਸਫਲਤਾ ਪ੍ਰਾਪਤ ਕੀਤੀ ਹੈ ਤੇ ਇਹ ਸਭ ਕਿਵੇਂ ਹੋ ਸਕਦਾ, ਮੈਨੂੰ ਵੀ ਕੋਈ ਤਜਰਬਾ ਦਿਓ, ਮੈਨੂੰ ਵੀ ਕੋਈ ਦੱਸੋ ਇਹਦੇ ਬਾਰੇ ਨੁਕਤਾ। ਤਾਂ ਉਹਦਾ ਦਾਦਾ ਕਹਿੰਦਾ, ਚੱਲ ਠੀਕ ਆ, ਮੈਂ ਦੱਸਦਾ ਤੈਨੂੰ। ਦਾਦਾ ਉਹਨੂੰ ਨਾਲ ਲਿਜਾ ਕੇ ਦੋ ਪੌਦੇ ਲੈ ਕੇ ਆਉਂਦਾ। ਇੱਕ ਪੌਦੇ ਨੂੰ ਉਹ ਗਮਲੇ ਦੇ ਵਿੱਚ ਲਾ ਕੇ ਘਰ ਦੇ ਅੰਦਰ ਰੱਖ ਦਿੰਦਾ ਤੇ ਦੂਜੇ ਨੂੰ ਬਾਹਰ ਖੇਤ ਦੇ ਵਿੱਚ ਲਾ ਦਿੰਦਾ। ਤੇ ਦਾਦਾ ਆਪਦੇ ਪੋਤੇ ਨੂੰ ਪੁੱਛਦਾ ਕਿ ਤੂੰ ਦੱਸ, ਕਿਹੜਾ ਪੌਦਾ ਵੱਡਾ ਹੋ ਕੇ ਜ਼ਿਆਦਾ ਵਧੀਆ ਦਰਖਤ ਬਣੂਗਾ, ਜ਼ਿਆਦਾ ਸੋਹਣਾ ਦਰਖਤ ਬਣੂਗਾ, ਕਿਹਨੂੰ ਜ਼ਿਆਦਾ ਫਲ ਤੇ ਫੁੱਲ ਲੱਗਣਗੇ? ਤਾਂ ਉਹ ਲੜਕਾ ਕਹਿੰਦਾ ਕਿ ਦਾਦਾ ਜੀ, ਇਹਦੇ 'ਚ ਕੀ ਸੋਚਣ ਵਾਲੀ ਗੱਲ ਆ, ਜਿਹੜਾ ਦਰਖਤ ਘਰ ਦੇ ਅੰਦਰ ਆ ਉਹੀ ਜ਼ਿਆਦਾ ਵਧੀਆ ਰਹੂਗਾ, ਕਿਉਂਕਿ ਉਹਨੂੰ ਆਪਾਂ ਟਾਈਮ ਸਿਰ ਪਾਣੀ ਪਾਵਾਂਗੇ, ਨਾ ਉਹਨੂੰ ਕੋਈ ਤੂਫਾਨ, ਝੱਖੜ, ਮੀਂਹ, ਕਣੀ ਦਾ, ਹਵਾ ਦਾ ਕਿਸੇ ਦਾ ਡਰ ਆ, ਨਾ ਹੀ ਉਹਨੂੰ ਕੋਈ ਪਸ਼ੂ ਖਾਊਗਾ, ਤੇ ਇਸ ਲਈ ਜਿਹੜਾ ਘਰ ਦੇ ਅੰਦਰ ਆ ਉਹੀ ਜ਼ਿਆਦਾ ਵਧੀਆ ਬਣੂਗਾ। ਉਹਦਾ ਦਾਦਾ ਥੋੜ੍ਹਾ ਜਿਹਾ ਮੁਸਕਰਾਉਂਦਾ, ਕਹਿੰਦਾ ਚੱਲ ਕੋਈ ਨਹੀਂ, ਜਦੋਂ ਅਗਲੀ ਛੁੱਟੀਆਂ 'ਚ ਆਵੇਂਗਾ ਉਦੋਂ ਦੇਖਾਂਗੇ, ਉਦੋਂ ਤੈਨੂੰ ਮਿਲੂ ਇਸ ਗੱਲ ਦਾ ਜਵਾਬ। ਉਹ ਛੁੱਟੀਆਂ ਪੂਰੀਆਂ ਕਰਦਾ ਵਾਪਸ ਆਪਣੇ ਸ਼ਹਿਰ ਚਲਿਆ ਜਾਂਦਾ ਆਪਦੇ ਮਾਂ-ਬਾਪ ਕੋਲੇ। ਕਾਫੀ ਲੰਬੇ ਸਮੇਂ ਬਾਅਦ ਜਦੋਂ ਉਹ ਫਿਰ ਵਾਪਸ ਆਉਂਦਾ ਤਾਂ ਉਹ ਆ ਕੇ ਆਪਣੇ ਦਾਦੇ ਨੂੰ ਫਿਰ ਪੁੱਛਦਾ ਕਿ ਦਾਦਾ ਜੀ, ਬਹੁਤ ਟਾਈਮ ਪਹਿਲਾਂ ਮੈਂ ਨਿੱਕਾ ਹੁੰਦਾ ਆਇਆ ਸੀ, ਮੈਂ ਤੁਹਾਨੂੰ ਉਦੋਂ ਵੀ ਇੱਕ ਸਵਾਲ ਪੁੱਛਿਆ ਸੀ, ਪਰ ਤੁਸੀਂ ਮੈਨੂੰ ਪੂਰਾ ਜਵਾਬ ਨਹੀਂ ਦਿੱਤਾ। ਹੁਣ ਤਾਂ ਮੈਂ ਵੱਡਾ ਹੋ ਗਿਆ, ਹੁਣ ਤਾਂ ਮੈਨੂੰ ਜਵਾਬ ਦੇ ਦਿਓ। ਤਾਂ ਦਾਦਾ ਹੱਸ ਕੇ ਕਹਿੰਦਾ, ਤੈਨੂੰ ਯਾਦ ਆ ਆਪਾਂ ਦੋ ਪੌਦੇ ਲਾਏ ਸੀ, ਇੱਕ ਗਮਲੇ 'ਚ ਤੇ ਇੱਕ ਬਾਹਰ ਖੇਤਾਂ 'ਚ। ਇੱਕ ਨੂੰ ਆਪਾਂ ਘਰੇ ਰੱਖਿਆ ਸੀ, ਇੱਕ ਸੀ ਬਾਹਰ। ਦਾਦਾ ਕਹਿੰਦਾ, ਚੱਲ ਫਿਰ ਅੱਜ ਆਪਾਂ ਉਹ ਦੋਨੇ ਪੌਦੇ ਦੇਖਦੇ ਆਂ, ਫਿਰ ਤੈਨੂੰ ਤੇਰੀ ਗੱਲ ਦਾ ਜਵਾਬ ਮਿਲ ਜੂ। ਦਾਦਾ ਪਹਿਲਾਂ ਉਹਨੂੰ ਆਪਣੇ ਘਰ ਵਾਲੇ ਅੰਦਰ ਜਿਹੜਾ ਗਮਲੇ 'ਚ ਪੌਦਾ ਲਾਇਆ ਸੀ ਉਹਦੇ ਕੋਲ ਲੈ ਜਾਂਦਾ ਤੇ ਪੌਦਾ ਦੇਖਦਾ। ਗਮਲੇ 'ਚ ਪੌਦਾ ਹੁਣ ਕਿੱਡਾ ਕੁ ਹੁੰਦਾ ਹੁੰਦਾ, ਆਪਾਂ ਸਾਰਿਆਂ ਨੂੰ ਪਤਾ, ਉਹ ਪੌਦਾ ਛੋਟਾ ਸੀ। ਤੇ ਫਿਰ ਉਹਦਾ ਦਾਦਾ ਉਹਨੂੰ ਲੈ ਜਾਂਦਾ ਬਾਹਰ ਖੇਤਾਂ 'ਚ, ਜਿੱਥੇ ਉਹਨਾਂ ਨੇ ਦੂਸਰਾ ਪੌਦਾ ਲਾਇਆ ਸੀ। ਤੇ ਜਦੋਂ ਉਹ ਲੜਕਾ ਉਸ ਪੌਦੇ ਨੂੰ ਦੇਖਦਾ ਤਾਂ ਦੇਖ ਕੇ ਹੈਰਾਨ ਰਹਿ ਜਾਂਦਾ। ਉਹ ਬਹੁਤ ਵੱਡਾ ਹੋਇਆ ਹੁੰਦਾ, ਉਹਦੇ ਥੱਲੇ ਸੰਘਣੀ ਛਾਂ ਹੁੰਦੀ ਹੈ, ਉਹਨੂੰ ਫਲ ਵੀ ਲੱਗੇ ਹੁੰਦੇ ਆ, ਉਹਦੀਆਂ ਟਾਹਣੀਆਂ ਬੜੀਆਂ ਸੋਹਣੀਆਂ ਸੋਹਣੀਆਂ ਲੰਬੀਆਂ ਲੰਬੀਆਂ ਹੁੰਦੀਆਂ। ਫਿਰ ਦਾਦਾ ਉਹਨੂੰ ਸਮਝਾਉਂਦਾ, ਕਹਿੰਦਾ ਦੇਖ ਪੁੱਤ, ਜਿਹੜਾ ਤਾਂ ਦਰਖਤ ਆਹ ਬਾਹਰਲਾ ਵਾ, ਇਹਨੇ ਕਿੰਨੇ ਦੁੱਖ, ਕਿੰਨੀਆਂ ਮੁਸੀਬਤਾਂ ਆਪਦੇ ਤੇ ਸਹੀਆਂ ਹੋਣਗੀਆਂ, ਕਿੰਨੀ ਵਾਰੀ ਮੀਂਹ ਕਣੀ ਆਪਦੇ ਉੱਤੇ ਵਰਾਇਆ, ਕਿੰਨੇ ਤੂਫਾਨ ਆਏ ਹੋਣਗੇ, ਕਿੰਨੀ ਵਾਰੀ ਇਹਨੂੰ ਕਿਸੇ ਜਾਨਵਰ ਨੇ ਖਾਣ ਦੀ ਕੋਸ਼ਿਸ਼ ਕੀਤੀ ਹੋਊ, ਪਰ ਇਹ ਹਿੰਮਤ ਨਹੀਂ ਹਾਰਿਆ, ਇਹ ਫਿਰ ਵੱਧਦਾ ਗਿਆ। ਸਮੱਸਿਆਵਾਂ ਦੇ ਨਾਲ ਲੜ ਲੜ ਕੇ ਅੱਜ ਇਹ ਕਿੱਡਾ ਸੋਹਣਾ ਬਣ ਗਿਆ, ਕਿਉਂਕਿ ਇਹ ਸਾਰੀਆਂ ਸਮੱਸਿਆਵਾਂ ਨੇ ਇਹਦੀਆਂ ਜੜ੍ਹਾਂ ਹੋਰ ਡੂੰਘੀਆਂ ਕਰਤੀਆਂ। ਹੁਣ ਇਹ ਇੰਨਾ ਮਜ਼ਬੂਤ ਬਣ ਗਿਆ ਕਿ ਕੋਈ ਤੂਫਾਨ, ਕੋਈ ਧੁੱਪ, ਕੋਈ ਹਨੇਰੀ, ਕੋਈ ਮੀਂਹ, ਕੋਈ ਜਾਨਵਰ ਇਹਦਾ ਕੁਛ ਨਹੀਂ ਵਿਗਾੜ ਸਕਦਾ।
ਤੇ ਜਿਹੜਾ ਪੌਦਾ ਆਪਾਂ ਲਾਇਆ ਸੀ ਅੰਦਰ ਗਮਲੇ 'ਚ, ਉਹ ਅੱਜ ਥੋੜ੍ਹਾ ਕਮਜ਼ੋਰ ਆ, ਕਿਉਂਕਿ ਉਹਨੇ ਨਾ ਤਾਂ ਧੁੱਪ ਦੇਖੀ, ਨਾ ਹੀ ਉਹਨੇ ਦੇਖਿਆ ਕੋਈ ਤੂਫਾਨ, ਨਾ ਹੀ ਉਹਨੇ ਆਪਣੇ ਪਿੰਡੇ ਤੇ ਕੋਈ ਮੁਸੀਬਤ ਹੰਢਾਈ। ਇਸ ਲਈ ਪੁੱਤਰਾ, ਹਮੇਸ਼ਾ ਇੱਕ ਗੱਲ ਲੜ ਬੰਨ੍ਹ ਕੇ ਰੱਖੀਂ, ਜਦੋਂ ਤੱਕ ਤੁਸੀਂ ਕਿਸੇ ਕਠਿਨਾਈਆਂ 'ਚ ਨਹੀਂ ਪੈਂਦੇ, ਕਿਸੇ ਸਮੱਸਿਆ 'ਚ ਨਹੀਂ ਪੈਂਦੇ, ਕਿਸੇ ਬੁਰੇ ਸਮੇਂ ਦੇ ਵਿੱਚੋਂ ਨਹੀਂ ਲੰਘਦੇ, ਸੰਘਰਸ਼ ਨਹੀਂ ਕਰਦੇ, ਉਦੋਂ ਤੱਕ ਤੁਹਾਨੂੰ ਸਫਲਤਾ ਨਹੀਂ ਮਿਲ ਸਕਦੀ। ਕਿਉਂਕਿ ਤੁਸੀਂ ਜ਼ਿੰਦਗੀ ਦੀਆਂ ਕਠਿਨਾਈਆਂ ਤੋਂ ਡਰ ਕੇ, ਮੁਸੀਬਤਾਂ ਤੋਂ ਡਰ ਕੇ ਸੌਖਾ ਰਾਹ ਲੱਭਦੇ ਹੋ ਅੱਗੇ ਜਾਣ ਦਾ, ਜਿਵੇਂ ਉਸ ਪੌਦੇ ਨੇ ਕੀਤਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਇੱਕ ਲਾਈਫ ਤਾਂ ਮਿਲ ਜੂ ਜਿਹੜੀ ਕੰਫਰਟੇਬਲ ਹੋਊ, ਪਰ ਤੁਸੀਂ ਹਮੇਸ਼ਾ ਕਮਜ਼ੋਰ ਹੀ ਬਣੇ ਰਹੋਗੇ। ਤੇ ਇਹਦੇ ਉਲਟ ਜੇ ਤੁਸੀਂ ਜ਼ਿੰਦਗੀ ਦੀਆਂ ਕਠਿਨਾਈਆਂ ਦੇ ਨਾਲ ਉਲਝਦੇ ਹੋ, ਮੁਸੀਬਤਾਂ ਦੇ ਨਾਲ ਲੜਦੇ ਹੋ, ਉਹ ਰਸਤਾ ਚੁਣਦੇ ਹੋ ਸੰਘਰਸ਼ ਵਾਲਾ, ਤਾਂ ਜਿਵੇਂ ਖੇਤਾਂ ਵਾਲਾ ਦਰਖਤ ਆ, ਉਵੇਂ ਸਫਲ ਹੋਵੋਗੇ, ਉਵੇਂ ਖੂਬਸੂਰਤ, ਸੋਹਣਾ ਤੇ ਤੰਦਰੁਸਤ, ਤਾਕਤਵਰ ਬਣੋਗੇ। ਇਸ ਕਰਕੇ ਸਮੱਸਿਆਵਾਂ ਤੋਂ, ਮੁਸੀਬਤਾਂ ਤੋਂ ਘਬਰਾਉਣ ਦੀ ਲੋੜ ਨਹੀਂ, ਦੁੱਖਾਂ ਤੋਂ ਘਬਰਾਉਣ ਦੀ ਲੋੜ ਨਹੀਂ, ਉਹਨਾਂ ਨੂੰ ਤਾਂ ਇੱਕ ਚੁਣੌਤੀ ਦੀ ਤਰ੍ਹਾਂ ਸਮਝੋ। ਯਾਦ ਰੱਖਿਓ, ਹਰੇਕ ਸਮੱਸਿਆ, ਹਰੇਕ ਦੁੱਖ ਆਪਣੇ ਨਾਲ ਬਹੁਤ ਸਾਰੇ ਤਜਰਬੇ ਲੈ ਕੇ ਆਉਂਦਾ, ਜਿਨ੍ਹਾਂ ਨੂੰ ਸਿੱਖ ਕੇ ਤੁਸੀਂ ਸਫਲ ਹੁੰਦੇ ਹੋ। ਤੇ ਇਸ ਤਰ੍ਹਾਂ ਦੀਆਂ ਮੁਸੀਬਤਾਂ ਤੁਹਾਨੂੰ ਬਹੁਤ ਤਜਰਬੇਕਾਰ ਬਣਾ ਦਿੰਦੀਆਂ। ਤੇ ਜਿੰਨੇ ਤੁਸੀਂ ਤਜਰਬੇਕਾਰ ਹੋਵੋਗੇ, ਮਜ਼ਬੂਤ ਹੋਵੋਗੇ, ਦੁੱਖਾਂ ਦੇ ਨਾਲ ਲੜਨ ਦੇ ਕਾਬਿਲ ਹੋਵੋਗੇ, ਉਨੀ ਹੀ ਤੁਹਾਨੂੰ ਵੱਡੀ ਸਫਲਤਾ ਮਿਲੂਗੀ। ਹਰੇਕ ਦੁੱਖ ਨੂੰ, ਹਰੇਕ ਮੁਸੀਬਤ ਨੂੰ ਆਪਣੀ ਸਫਲਤਾ ਦੀ ਜਿਹੜੀ ਪੌੜੀ ਆ, ਉਹਦਾ ਇੱਕ ਸਟੈਪ ਸਮਝ ਕੇ ਚੱਲੋ। ਸੋ ਦੋਸਤੋ, ਇਸ ਕਹਾਣੀ ਦੀ ਤਰ੍ਹਾਂ ਆਪਾਂ ਨੂੰ ਵੀ ਲੋੜ ਆ ਆਪਣੀ ਜ਼ਿੰਦਗੀ ਦੇ ਵਿੱਚ ਤਜਰਬੇ ਇਕੱਠੇ ਕਰਨ ਦੀ, ਮੁਸੀਬਤਾਂ ਦੇ ਨਾਲ ਲੜ ਕੇ ਅੱਗੇ ਵਧਣ ਦੀ। ਤੇ ਮੈਨੂੰ ਲੱਗਦਾ ਕਿ ਇਸ ਕਹਾਣੀ ਦੀ ਬਹੁਤ ਸਾਰੇ ਆਪਣੇ ਆਸ-ਪਾਸ ਦੋਸਤਾਂ ਮਿੱਤਰਾਂ ਨੂੰ ਲੋੜ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੌਸਲਾ ਅਫਜ਼ਾਈ ਲਈ ਤੁਸੀਂ ਕਮੈਂਟ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰ ਲੈਣਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।